ਬਹੁਤ ਪਹਿਲਾਂ ਦੀ ਗੱਲ ਆ, ਪੀਤਲ ਨਗਰ ਨਾਂ ਦੇ ਕਸਬੇ 'ਚ ਮਨੋਜ ਨਾਂ ਦਾ ਇੱਕ ਕਿਸਾਨ ਰਹਿੰਦਾ ਸੀ। ਉਹ ਪਿੰਡ ਦੇ ਇੱਕ ਜ਼ਮੀਂਦਾਰ ਦੇ ਖੇਤ 'ਚ ਕੰਮ ਕਰਕੇ ਆਪਣਾ ਘਰ ਚਲਾਉਂਦਾ ਸੀ। ਇਸ ਤਰ੍ਹਾਂ ਦੀ ਗੱਲ ਨਹੀਂ ਕਿ ਮਨੋਜ ਦੇ ਕੋਲ ਜ਼ਮੀਨ ਨਹੀਂ ਸੀ। ਮਨੋਜ ਦੇ ਕੋਲ ਪਹਿਲਾਂ ਆਪਣੇ ਖੁਦ ਦੇ ਖੇਤ ਸੀ, ਜਿੱਥੇ ਉਹ ਖੇਤੀ ਕਰਦਾ ਸੀ, ਲੇਕਿਨ ਉਹਦੇ ਬਾਪੂ ਦੇ ਬਿਮਾਰ ਹੋਣ ਕਰਕੇ ਉਹਨੂੰ ਆਪਣੇ ਸਾਰੇ ਖੇਤ ਵੇਚਣ ਪੈ ਗਏ। ਹੁਣ ਉਹਦੇ ਕੋਲ ਮਜ਼ਦੂਰੀ ਕਰਨ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ ਸੀ। ਮਜ਼ਦੂਰੀ ਤੋਂ ਮਿਲਣ ਵਾਲੇ ਪੈਸੇ ਨਾਲ ਘਰ ਚਲਾਉਂਦਾ ਸੀ ਤੇ ਆਪਣੇ ਬਾਪੂ ਜੀ ਦਾ ਇਲਾਜ ਕਰਾਉਂਦਾ ਸੀ। ਹੌਲੀ-ਹੌਲੀ ਉਹਦੇ ਤੋਂ ਘਰ ਦਾ ਖਰਚ ਚਲਾਉਣਾ ਬਹੁਤ ਔਖਾ ਹੋ ਰਿਹਾ ਸੀ। ਉਹ ਹਰ ਦਿਨ ਇਹ ਸੋਚਦਾ ਸੀ ਕਿ ਕਿੱਦਾਂ ਆਪਣੇ ਘਰ ਦੇ ਹਾਲਾਤ ਨੂੰ ਸੁਧਾਰਾਂ। ਇੱਕ ਦਿਨ ਦੀ ਗੱਲ ਆ, ਮਨੋਜ ਸਵੇਰੇ-ਸਵੇਰੇ ਜ਼ਮੀਂਦਾਰ ਦੇ ਖੇਤ 'ਤੇ ਕੰਮ ਕਰਨ ਨਿਕਲ ਪਿਆ। ਉਹ ਖੇਤ 'ਚ ਖੁਦਾਈ ਕਰ ਰਿਹਾ ਸੀ। ਖੁਦਾਈ ਕਰਦੇ ਵੇਲੇ ਉਹਦੀ ਕੁਲਾੜੀ ਕਿਸੇ ਧਾਤੂ ਨਾਲ ਟਕਰਾਈ ਤੇ ਬਹੁਤ ਜ਼ੋਰ ਨਾਲ ਆਵਾਜ਼ ਆਈ। ਮਨੋਜ ਨੇ ਸੋਚਿਆ, ਆਖਿਰ ਜ਼ਮੀਨ 'ਚ ਐਸਾ ਕੀ ਆ ਕਿ ਇੰਨੀ ਜ਼ੋਰ ਦੀ ਟਕਰਾਉਣ ਦੀ ਆਵਾਜ਼ ਆਈ, ਤੇ ਉਹ ਖੁਦਾਈ ਹੋਰ ਫੁਰਤੀ ਨਾਲ ਕਰਨੇ ਲੱਗ ਪਿਆ। ਕਾਫੀ ਦੇਰ ਖੋਦਣ ਤੋਂ ਬਾਅਦ ਉਹਦੇ ਵਿੱਚੋਂ ਬਹੁਤ ਵੱਡਾ ਜਿਹਾ ਪਤੀਲਾ ਨਿਕਲਿਆ ਤੇ ਪਤੀਲਾ ਵੇਖ ਮਨੋਜ ਬਹੁਤ ਦੁਖੀ ਹੋਇਆ। ਮਨੋਜ ਸੋਚਣ ਲੱਗਿਆ ਕਿ ਕਾਸ਼ ਜ਼ਮੀਨ ਤੋਂ ਹੀਰੇ ਜਵਾਹਰਾਤ ਨਿਕਲ ਆਉਂਦੇ ਤੇ ਘਰ ਦੇ ਹਾਲਾਤ ਸੁਧਾਰ ਲੈਂਦਾ। ਇਹ ਪਤੀਲੇ ਦਾ ਉਹਨੇ ਕੀ ਹੀ ਕਰਨਾ ਸੀ। ਤੇ ਮਨੋਜ ਨੇ ਸੋਚਿਆ ਕਿ ਹੁਣ ਰੋਟੀ ਹੀ ਖਾ ਲੈਨਾ। ਮਨੋਜ ਨੇ ਰੋਟੀ ਖਾਣ ਲਈ ਉਹ ਕੁਲਾੜੀ ਉਸ ਪਤੀਲੇ 'ਚ ਸੁੱਟ ਦਿੱਤੀ ਤੇ ਹੱਥ ਮੂੰਹ ਧੋ ਕੇ ਰੋਟੀ ਖਾਣ ਲੱਗਿਆ। ਰੋਟੀ ਖਾਣ ਤੋਂ ਬਾਅਦ ਮਨੋਜ ਆਪਣੀ ਕੁਲਾੜੀ ਚੁੱਕਣ ਉਸ ਪਤੀਲੇ ਦੇ ਕੋਲ ਗਿਆ। ਉੱਥੇ ਪਹੁੰਚਦੇ ਹੀ ਮਨੋਜ ਹੈਰਾਨ ਰਹਿ ਗਿਆ ਤੇ ਉਸ ਪਤੀਲੇ 'ਚ ਇੱਕ ਨਹੀਂ ਬਲਕਿ ਬਹੁਤ ਸਾਰੀ ਕੁਲਾੜੀਆਂ ਸੀ। ਉਹਨੂੰ ਕੁਝ ਸਮਝ ਨਹੀਂ ਲੱਗੀ ਤੇ ਤਦ ਹੀ ਉਹਨੇ ਆਪਣੀ ਕੋਲ ਪਈ ਇੱਕ ਟੋਕਰੀ ਨੂੰ ਪਤੀਲੇ 'ਚ ਸੁੱਟ ਦਿੱਤਾ ਤੇ ਉਹ ਟੋਕਰੀ ਵੀ ਪਤੀਲੇ 'ਚ ਜਾਂਦੀ ਬਹੁਤ ਸਾਰੀ ਹੋ ਗਈ। ਇਹ ਵੇਖ ਮਨੋਜ ਬਹੁਤ ਖੁਸ਼ ਹੋਇਆ ਤੇ ਉਸ ਜਾਦੂਈ ਪਤੀਲੇ ਨੂੰ ਆਪਣੇ ਘਰ ਲੈ ਕੇ ਚਲਾ ਗਿਆ ਤੇ ਉਹ ਹਰ ਰੋਜ਼ ਆਪਣਾ ਔਜ਼ਾਰ ਉਸ ਪਤੀਲੇ 'ਚ ਪਾਉਂਦਾ ਰਿਹਾ ਤੇ ਜਦ ਉਹ ਜ਼ਿਆਦਾ ਹੋ ਜਾਂਦੇ ਤੇ ਉਹਨਾਂ ਔਜ਼ਾਰਾਂ ਨੂੰ ਬਾਜ਼ਾਰ ਵੇਚ ਆਉਂਦਾ। ਇੱਦਾਂ ਇੱਦਾਂ ਕਰਦੇ ਮਨੋਜ ਦੇ ਘਰ ਦੇ ਹਾਲਾਤ ਸੁਧਰਨ ਲੱਗ ਪਏ। ਉਹਨੇ ਇਸ ਤਰੀਕੇ ਨਾਲ ਬਹੁਤ ਪੈਸੇ ਕਮਾਏ ਤੇ ਆਪਣੇ ਬਾਪੂ ਜੀ ਦਾ ਇਲਾਜ ਵੀ ਕਰਾ ਲਿਆ। ਤੇ ਇੱਕ ਦਿਨ ਮਨੋਜ ਨੇ ਕੁਝ ਗਹਿਣੇ ਖਰੀਦੇ, ਉਹਨਾਂ ਨੂੰ ਵੀ ਪਤੀਲੇ 'ਚ ਪਾ ਦਿੱਤਾ ਤੇ ਉਹ ਗਹਿਣੇ ਵੀ ਬਹੁਤ ਸਾਰੇ ਹੋ ਗਏ। ਇਸ ਤਰ੍ਹਾਂ ਹੌਲੀ-ਹੌਲੀ ਮਨੋਜ ਅਮੀਰ ਹੋਣੇ ਲੱਗ ਪਿਆ ਤੇ ਉਸਨੇ ਜ਼ਮੀਂਦਾਰ ਦੇ ਉੱਥੇ ਮਜ਼ਦੂਰੀ ਕਰਨੀ ਛੱਡ ਦਿੱਤੀ। ਮਨੋਜ ਨੂੰ ਅਮੀਰ ਹੁੰਦਾ ਵੇਖ ਕੇ ਜ਼ਮੀਂਦਾਰ ਮੋਹਨ ਨੂੰ ਮਨੋਜ ਉੱਤੇ ਸ਼ੱਕ ਹੋਣ ਲੱਗ ਪਿਆ ਤੇ ਉਹ ਸਿੱਧਾ ਮਨੋਜ ਦੇ ਘਰ ਪਹੁੰਚਿਆ ਤੇ ਉੱਥੇ ਜਾ ਕੇ ਉਹਨੂੰ ਪਤਾ ਲੱਗਿਆ ਮਨੋਜ ਦੀ ਅਮੀਰੀ ਦਾ ਰਾਜ ਜਾਦੂਈ ਪਤੀਲਾ। ਉਹਨੇ ਮਨੋਜ ਨੂੰ ਪੁੱਛਿਆ,
ਤੂੰ ਇਹ ਪਤੀਲਾ ਕਦੋਂ ਤੇ ਕਿਹਦੇ ਘਰ ਤੋਂ ਚੁਰਾਇਆ? ਸਾਹਿਬ ਜੀ, ਇਹ ਪਤੀਲਾ ਮੈਨੂੰ ਖੇਤ 'ਚ ਖੁਦਾਈ ਕਰਦੇ ਹੋਏ ਮਿਲਿਆ ਸੀ। ਮੈਂ ਕਿਸੇ ਦੇ ਘਰ ਤੋਂ ਚੋਰੀ ਨਹੀਂ ਕੀਤਾ ਹੈ। ਜਦ ਇਹ ਪਤੀਲਾ ਮੇਰੇ ਖੇਤ ਤੋਂ ਮਿਲਿਆ ਤੇ ਇਹ ਮੇਰਾ ਹੋਇਆ ਨਾ, ਲਿਆ ਇੱਥੇ ਦੇ। ਨਹੀਂ ਨਹੀਂ ਸਾਹਿਬ, ਇਹ ਪਤੀਲਾ ਮੇਰਾ ਹੈ, ਇਹਨੂੰ ਨਾ ਲਓ, ਨਹੀਂ ਤਾਂ ਮੈਂ ਬਰਬਾਦ ਹੋ ਜਾਵਾਂਗਾ।
ਮਨੋਜ ਨੇ ਜ਼ਮੀਂਦਾਰ ਦੇ ਸਾਹਮਣੇ ਬਹੁਤ ਮਿੰਨਤਾਂ ਕੀਤੀ, ਲੇਕਿਨ ਮੋਹਨ ਨੇ ਉਹਦੀ ਇੱਕ ਵੀ ਨਹੀਂ ਸੁਣੀ। ਉਹ ਜ਼ਬਰਦਸਤੀ ਆਪਣੇ ਨਾਲ ਜਾਦੂਈ ਪਤੀਲਾ ਲੈ ਕੇ ਚਲਾ ਗਿਆ। ਜ਼ਮੀਂਦਾਰ ਨੇ ਵੀ ਮਨੋਜ ਦੀ ਤਰ੍ਹਾਂ ਉਸ ਵਿੱਚ ਸਮਾਨ ਪਾ ਕੇ ਵਧਾਉਣਾ ਸ਼ੁਰੂ ਕਰ ਦਿੱਤਾ ਤੇ ਇੱਕ ਦਿਨ ਜ਼ਮੀਂਦਾਰ ਨੇ ਆਪਣੇ ਸਾਰੇ ਗਹਿਣੇ ਉਸ ਪਤੀਲੇ 'ਚ ਪਾ ਦਿੱਤੇ ਤੇ ਰਾਤੋਂ ਰਾਤ ਉਹ ਬਹੁਤ ਅਮੀਰ ਹੋ ਗਿਆ। ਇੱਕਦਮ ਤੋਂ ਉਹਦੇ ਅਮੀਰ ਹੋਣ ਦੀ ਖਬਰ ਰਾਜੇ ਨੂੰ ਪਹੁੰਚੀ ਤੇ ਪਤਾ ਲੱਗਾ ਰਾਜੇ ਨੂੰ ਵੀ ਪਤੀਲੇ ਦੀ ਜਾਣਕਾਰੀ ਮਿਲੀ। ਤੇ ਫਿਰ ਕੀ ਸੀ, ਰਾਜੇ ਨੇ ਤੁਰੰਤ ਆਪਣੇ ਲੋਕਾਂ ਨੂੰ ਭੇਜ ਕੇ ਜ਼ਮੀਂਦਾਰ ਦੇ ਉੱਥੋਂ ਪਤੀਲਾ ਰਾਜਮਹਿਲ ਮੰਗਵਾ ਲਿੱਤਾ। ਰਾਜਮਹਿਲ 'ਚ ਉਸ ਜਾਦੂਈ ਪਤੀਲੇ ਦੇ ਪਹੁੰਚਦੇ ਹੀ ਰਾਜੇ ਨੇ ਆਪਣੇ ਆਲੇ-ਦੁਆਲੇ ਮੌਜੂਦ ਸਮਾਨ ਉਸ ਵਿੱਚ ਪਾਉਣ ਸ਼ੁਰੂ ਕਰ ਦਿੱਤੇ। ਸਮਾਨ ਨੂੰ ਵੱਧਦਾ ਵੇਖ ਰਾਜਾ ਹੈਰਾਨ ਰਹਿ ਗਿਆ। ਹੁੰਦੇ ਹੁੰਦੇ ਆਖਿਰ 'ਚ ਰਾਜਾ ਆਪ ਉਸ ਪਤੀਲੇ 'ਚ ਚਲਾ ਗਿਆ। ਵੇਖਦੇ ਹੀ ਵੇਖਦੇ ਉਸ ਪਤੀਲੇ 'ਚੋਂ ਹੋਰ ਰਾਜੇ ਨਿਕਲ ਆਏ। ਪਤੀਲੇ 'ਚੋਂ ਨਿਕਲ ਕੇ ਹਰ ਰਾਜਾ ਬੋਲਿਆ ਕਿ ਮੈਂ ਪਿੱਤਲ ਨਗਰ ਦਾ ਅਸਲੀ ਰਾਜਾ ਹਾਂ, ਤੁਹਾਨੂੰ ਤਾਂ ਇਸ ਜਾਦੂਈ ਪਤੀਲੇ ਨੇ ਬਣਾਇਆ ਹੈ। ਇੰਜ ਹੁੰਦੇ ਹੁੰਦੇ ਸਾਰੇ ਰਾਜੇ ਆਪਸ 'ਚ ਲੜਨ ਲੱਗ ਪਏ, ਹੋਰ ਲੜ ਕੇ ਮਰ ਗਏ। ਲੜਾਈ ਦੇ ਦੌਰਾਨ ਉਹ ਜਾਦੂਈ ਪਤੀਲਾ ਵੀ ਟੁੱਟ ਗਿਆ। ਜਾਦੂਈ ਪਤੀਲੇ ਦੇ ਕਰਕੇ ਰਾਜ ਮਹਿਲ 'ਚ ਹੋਈ ਇਸ ਭਿਆਨਕ ਲੜਾਈ ਦੇ ਬਾਰੇ ਨਗਰ 'ਚ ਸਭ ਨੂੰ ਪਤਾ ਲੱਗ ਪਿਆ। ਇਸ ਗੱਲ ਦੀ ਜਾਣਕਾਰੀ ਮਿਲਦੇ ਹੀ ਮਜ਼ਦੂਰ ਮਨੋਜ ਤੇ ਜ਼ਮੀਂਦਾਰ ਮੋਹਨ ਨੇ ਸੋਚਿਆ, ਚੰਗਾ ਹੋਇਆ ਅਸੀਂ ਉਸ ਜਾਦੂਈ ਪਤੀਲੇ ਦਾ ਇਸਤੇਮਾਲ ਚੱਜ ਨਾਲ ਕੀਤਾ। ਉਸ ਰਾਜੇ ਨੇ ਮੂਰਖਤਾ ਵਿੱਚ ਆਪਣੀ ਜਾਨ ਗਵਾ ਦਿੱਤੀ।